ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਹੁਣ ਖੜੇ ਆ ਸ਼ਹਿਰ ਰੋਪੜ ਦੇ ਵਿੱਚ। ਤੇ ਰੋਪੜ ਖੜੇ ਕਿੱਥੇ ਆ ਜੀ? ਰੋਪੜ ਪਹਿਲਾਂ ਤੁਹਾਨੂੰ ਆਪਣੇ ਇੱਕ ਭਰਾ ਨੂੰ ਮਿਲਾਈਏ, ਭਰਾ ਨੂੰ ਮਿਲੇ ਨੂੰ ਬਹੁਤ ਦੇਰ ਹੋ ਗਈ।
ਨਮਸਕਾਰ ਜੀ, ਨਮਸਕਾਰ।
ਬੱਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ ਗੁਰਪ੍ਰੀਤ ਜੀ, ਠੀਕ ਹੈ ਜੀ?
ਬਹੁਤ ਵਧੀਆ। ਤੇ ਬੱਗਾ ਜੀ ਹੁਣੀ ਆਪਣਾ ਚੈਨਲ ਚਲਾਉਂਦੇ ਨੇ ਰੋਪੜ TV 1, RTV 1।
ਹਾਂ, ਰੋਪੜ RT।
ਤੇ ਇਹ ਆਪਾਂ ਨਾਂ ਦਿੱਤਾ ਸੀ ਰਲ ਕੇ ਇਕੱਠੇ ਸ਼ੁਰੂ ਕੀਤਾ ਇਹਨਾਂ ਨੂੰ।
ਇਹ ਗੱਲ ਸਹੀ ਹੈ, ਗੁਰਪ੍ਰੀਤ ਜੀ ਮੇਰੇ ਨਾਲ ਜਿਹੜੇ, ਇਹਨਾਂ ਨੇ ਅਸੀਂ ਬੈਠ ਕੇ ਇਹਨਾਂ ਦੇ ਘਰੇ ਬੈਠ ਕੇ ਨਾਮ ਬਣਾਇਆ ਸੀਗਾ, ਸੈਟਅਪ ਬਣਾਇਆ ਸੀਗਾ।
ਹਾਂ
ਇਹ ਕਹਿੰਦੇ ਵੀ ਕਿੰਨੀ ਦੇਰ ਤੁਸੀਂ ਦੂਜੇ ਚੈਨਲਾਂ ਦੇ ਵਿੱਚ, ਦੂਜਿਆਂ ਦੇ ਵਿੱਚ ਕੰਮ ਕਰਦੇ ਰਹੋਗੇ, ਤੁਸੀਂ ਆਪਣਾ ਕਰ ਲਓ।
ਜੀ, ਕੰਮ ਕਰਦੇ ਰਹੋਗੇ।
ਪਰ ਲੇਕਿਨ ਕਿੰਨੇ ਸਾਲ, 10 ਸਾਲ ਤਾਂ ਹੋ ਗਏ ਜੀ ਮੈਨੂੰ।
10 ਸਾਲ ਹੋ ਗਏ ਭਾਜੀ।
ਇਹ 10 ਸਾਲ ਤੋਂ ਅਸੀਂ ਸੇਵਾ ਕਰ ਰਹੇ ਪੂਰੇ ਪੰਜਾਬ ਦੀ, ਤੇ ਅੱਜ ਤੁਸੀਂ ਮੇਰੇ ਕੋਲ ਆਏ ਹੋ, welcome. ਤੁਸੀਂ ਦੱਸੋ ਕਿਆ ਖਾਣਾ?
ਬਿਲਕੁਲ। ਤੇ ਭਾਜੀ ਮੇਨ ਗੱਲ ਹੈ ਵੀ ਜਦੋਂ ਆਪਾਂ ਤੁਹਾਡੇ ਕੋਲ ਅੱਗੇ ਆਉਂਦੇ ਹੁੰਦੇ ਨਾ, ਤੁਸੀਂ ਸਾਨੂੰ ਨਾ ਨੌਨ ਵੈਜ ਵਾਲੀਆਂ ਜਗ੍ਹਾ ਤੇ ਬੜਾ ਵਧੀਆ ਲੈ ਕੇ ਜਾਂਦੇ ਹੁੰਦੇ ਸੀ।
ਜੀ ਜੀ ਹਾਂ
ਕਿਤੇ ਫਿਸ਼ ਮਿਲਦੀ ਹੁੰਦੀ ਸੀ, ਕਿਤੇ ਬੱਕਰਾ ਮਿਲਦਾ ਸੀ, ਕਿਤੇ ਮੁਰਗਾ ਮਿਲਦਾ ਸੀ।
ਜੀ,
ਤੇ ਮੈਂ ਅੱਜ ਉਹੀ ਉਮੀਦ ਤੇ, ਕਿਉਂਕਿ ਉਦੋਂ ਆਪਣਾ ਚੈਨਲ ਵਲੋਗਿੰਗ ਵਾਲਾ ਹੈ ਨਹੀਂ ਸੀ, ਤੇ ਅੱਜ ਹੁਣ ਫੂਡ ਵਾਲਾ ਚੈਨਲ ਆ, ਤੇ ਹੁਣ ਫਿਰ ਵਧੀਆ ਜਗ੍ਹਾ ਤੇ ਸਾਨੂੰ ਖਵਾਓ ਭਾਜੀ।
ਨਹੀਂ ਸੀ ਪਹਿਲੇ ਸਹੀ। ਅੱਜ ਅਸੀਂ ਤੁਹਾਨੂੰ ਦੁੱਗਲ, ਜਿਹੜੇ ਕਿ ਦੁੱਗਲ ਬ੍ਰਦਰਜ਼ ਕਹਿ ਸਕਦਾ ਮੈਂ, ਦੋਨੇ ਭਰਾ ਏ, ਇਕੱਠੀਆਂ ਦੁਕਾਨਾਂ ਏ, ਤੇ ਅੱਜ ਤੱਕ ਉਹਨਾਂ ਦੀ ਜਿਹੜੀ 20 ਸਾਲ ਤੋਂ ਮੈਂ ਆਪ ਜਾਣਦਾ।
ਜੀ,
ਆਓ ਲੈ ਚੱਲਦੇ ਜਰਾ ਤੁਹਾਨੂੰ ਦੁਕਾਨ ਤੋਂ।
ਕਿਆ ਬਾਤ ਹੈ ਭਾਜੀ। ਤੇ ਵਾਹ ਜੀ ਵਾਹ।
ਆਹ ਦੋ ਦੁਕਾਨਾਂ ਹੈ ਜੀ, ਆਹ ਸਾਹਮਣੇ ਦੇਖ ਲਓ ਦੁੱਗਲ।
ਤੇ ਇਧਰ ਓਲਡ ਸ਼ਾਪ ਦੁੱਗਲ, ਤੇ ਇਧਰ RS Duggal, ਤੇ ਇਧਰ ਬਾਈ ਹੁਣੀ ਨੇ, ਤੇ ਉਧਰ ਬਾਈ ਹੁਣੀ ਬੈਠੇ ਨੇ, ਤੇ ਇਧਰ ਇੱਕ ਆਹ ਸ਼ਾਪ ਆ ਤੇ ਇੱਕ ਆਹ ਸ਼ਾਪ ਆ, ਤੇ ਇੱਕ ਇਹ ਇਧਰ ਬਾਈ ਹੁਣੀ ਵੱਡੇ ਭਰਾ ਨੇ।
ਹਾਂ ਜੀ ਜੀ, ਆ ਬੜੇ ਭਰਾ ਇਹਨਾਂ ਦੇ ਜੀ।
ਤੇ ਅੱਜ ਦੋਨਾਂ ਦੀ ਇਕੱਠੀ ਬ੍ਰਦਰ ਐਂਡ ਬ੍ਰਦਰ ਦੀ ਆਪਾਂ ਇਕੱਠਾ ਵਲੌਗ ਬਣਾਉਣਾ। ਕਿਉਂ ਭਾਜੀ?
ਜੀ ਜੀ
ਬਿਲਕੁਲ ਜੀ,
ਅਸੀਂ ਉਧਰ ਵੀ ਟੇਸਟ ਕਰਾਂਗੇ ਤੇ ਅਸੀਂ ਇੱਧਰ ਵੀ ਟੇਸਟ ਕਰਾਂਗੇ
ਬਿਲਕੁਲ। ਮੈਂ ਬੜਾ ਹੈਗਾ ਤੇ ਮੇਰੇ ਨਾਲ ਹੀ ਛੋਟੇ ਬ੍ਰਦਰ ਹੈ ਮੇਰੇ,
ਜੀ।
ਠੀਕ ਹੈ ਨਾ?
ਅੱਛਾ ਜੀ, ਮੈਂ ਲੱਗ ਲੱਗ
ਤੇ ਹਾਂਜੀ ਬਾਈ ਜੀ।
ਮੈਂ ਬੜਾ ਭਰਾ ਹੈਗਾ ਜੀ, ਮੇਰੇ ਨਾਲ ਹੀ ਛੋਟੇ ਬ੍ਰਦਰ ਹੈ।
ਅੱਛਾ ਜੀ,
ਕਾਰੋਬਾਰ ਅਲੱਗ-ਅਲੱਗ ਹੈ, ਲੇਕਿਨ ਦਿਲ ਸਾਡਾ ਇੱਕੋ ਹੀ ਹੈ।
ਕੀ ਬਾਤ ਹੈ।
ਹਾਂ
ਆ ਭਰਾਵਾਂ ਵਾਲੀ ਗੱਲ ਕਰੀਏ ਤੁਸੀਂ
ਬਿਲਕੁਲ ਆਹ ਹੋਣੀ ਵੀ ਚਾਹੀਦੀ ਹੈ ਨਾ।
ਬਿਲਕੁਲ, ਜਿਹੜੀ ਮੇਨ ਗੱਲ ਹੈ ਦੇਖੇ। ਹਾਂ
ਅੱਛਾ, ਕਈ ਵੇਲੇ ਨਾ ਸਾਨੂੰ ਜਦੋਂ ਕਿਤੇ ਸ਼ੂਟ ਕਰਨ ਜਾਈਦਾ ਨਾ, ਉਹ ਕਹਿੰਦੇ ਨੇ ਬਈ ਸਾਨੂੰ ਸ਼ੂਟ ਕਰ ਲਓ, ਦੂਜੇ ਦੀ ਵੀਡੀਓ ਤੱਕ ਨਾ ਆਵੇ।
ਹਾਂਜੀ ਹਾਂਜੀ।
ਆਹ ਦੇਖੋ ਤੜਕਾ ਲੱਗ ਰਿਹਾ ਜੀ, ਆਹ ਤੜਕਾ ਲੱਗ ਰਿਹਾ ਬਿਲਕੁਲ ਨਾਲ।
ਕੀ ਬਾਤ ਹੈ।
ਇਹ ਬਟਰ ਚਿਕਨ ਬਣ ਰਿਹਾ ਜੀ ਸਰ।
ਓਏ ਹੋਏ ਹੋਏ, ਮੈਂ ਰੁਕ ਜਾ ਬਾਈ। ਕੀ ਬਾਤ ਹੈ ਭਾਜੀ। ਤੇ ਬਾਈ ਇਹ ਕੜਾਈ ਚ ਇੱਦਾਂ ਬਣਾ ਕੇ ਰੱਖਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਦੋ ਦੋ ਚਿਕਨ, ਦੋ ਚਿਕਨ ਸੇਲ ਹੋ ਜਾਂਦੇ, ਦੋ ਤੋਂ ਬਾਅਦ ਦੋ ਹੋਰ ਬਣ ਜਾਂਦੇ ਆ, ਦੋ ਸੇਲ ਹੋ ਜਾਂਦੇ, ਦੋ ਫੇਰ ਬਣ ਜਾਂਦੇ ਆ। ਨਾਲ ਦੀ ਨਾਲ ਫਰੈਸ਼ ਤਾਜ਼ਾ ਬਣਾਈਦਾ ਹੈਗਾ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ।
ਹਾਂ ਬਿਲਕੁਲ, ਟੋਟਲ ਫਰੈਸ਼ ਐਂਡ ਬਹੁਤ ਹੀ ਵਧੀਆ ਬਿਹਤਰੀਨ ਟੇਸਟ, ਠੀਕ ਹੈ ਨਾ?
ਇਹ ਟੋਟਲੀ ਫਰੈਸ਼ ਬਣਨਾ ਭਾਜੀ ਹੈ। ਵਾਹ, ਕੀ ਬਾਤ ਹੈ ਭਾਜੀ। ਉਹ ਤਾਂ ਹੁਣ ਅੱਜ ਦੇਖ ਕੇ ਪਤਾ ਲੱਗਣ ਡਿਆ, ਇਹਦੀ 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 ਨਾ ਗ੍ਰੇਵੀ ਤੋਂ ਪਤਾ ਲੱਗ ਰਿਹਾ ਭਾਜੀ।
ਖੁਸ਼ਬੂ ਤੋਂ ਵੀ ਪਤਾ ਲੱਗ ਰਿਹਾ ਹੋਣਾ ਤੁਹਾਨੂੰ।
ਆਹ ਚੈੱਕ ਕਰਿਓ ਜਰਾ, ਕੀ ਬਾਤ ਹੈ। ਪੂਰੀ ਇਹਦੀਆਂ ਨਾ ਗ੍ਰੇਵੀ ਬਾਹਰ ਬੜਕਾ ਮਾਰਦੀ ਫਿਰਦੀ ਆ।
ਬਿਲਕੁਲ ਬਿਲਕੁਲ,
ਆ ਮੀਨੂ ਦੇਖ ਲਓ ਭਾਈ ਜੀ, ਮੀਨੂ, ਆ ਮੀਨੂ ਦਿਖਾਓ ਜੀ। ਆ ਬਿਲਕੁਲ ਮੀਨੂ ਬਣਿਆ ਹੋਇਆ ਜੀ। ਰੇਟ ਇਹਨਾਂ ਦੇ ਬਿਲਕੁਲ ਜਾਇਜ਼ ਹੈ ਜੀ, ਵਾਜਬ ਰੇਟ ਹੈ।
ਵਾਜਬ ਰੇਟ ਹੈ।
ਅੱਛਾ ਜੀ, ਮਤਲਬ 500 ਰੁਪਏ ਫੁੱਲ, ਹਾਫ ਫੁੱਲ ਦਾ ਨਾ 300 ਰੁਪਏ ਹਾਫ, 500, 550 ਮਟਨ ਰੋਗਨ ਜੋਸ਼ 600 ਰੁਪਏ ਦਾ।
ਹਾਂਜੀ ਹਾਂਜੀ, 300 ਦਾ ਹਾਫ ਹੈ, 500 ਰੁਪਏ ਦਾ ਫੁੱਲ ਹੈ।
ਅੱਛਾ, ਇੱਕ ਹੋਰ ਹੈ, ਤੁਸੀਂ ਅਸੀਂ ਜਿਵੇਂ ਆਪਾਂ ਦਫ਼ਤਰ ਬੈਠੇ ਸੀਗੇ,
ਹਾਂ 600।
ਹਾਂਜੀ,
ਇਹਨਾਂ ਨੂੰ ਫੋਨ ਕਰਦਾ ਦੁੱਗਲ ਸਾਹਿਬ ਆ, ਇਹ ਜਦੀ ਉਹ 5 ਮਿੰਟ ਦੀ ਸਰਵਿਸ ਇਹਨਾਂ ਦੀ 10 ਮਿੰਟ 'ਚ ਉੱਥੇ ਪਹੁੰਚ ਜਾਂਦੇ ਆ।
ਹਾਂ, ਇਹ ਸਾਡੀ ਆਪਣੀ ਹੀ ਮਤਲਬ ਸਰਵਿਸ ਹੈ ਕਿ ਅਗਰ ਕੋਈ
ਕੀ ਬਾਤ ਹੈ। ਅੱਛਾ ਜੀ,
ਕੋਈ ਨਹੀਂ ਕੋਈ ਜ਼ੋਮੈਟੋ ਵਗੈਰਾ ਨਹੀਂ ਹੈ ਕੁਛ ਨਹੀਂ।
ਸਪੈਸ਼ਲ ਫੋਨ, ਹਾਂ, ਸਪੈਸ਼ਲ ਫੋਨ ਆਏ ਤਾਂ ਹਾਂ ਬਿਲਕੁਲ।
ਅੱਛਾ, ਜ਼ੋਮੈਟੋ ਨਹੀਂ ਆਇਆ।
ਸਾਡੀ ਆਪਣੇ ਵੈਸੇ ਜੋਮੈਟੋ 'ਤੇ ਵੀ ਹੈ, ਸਵਿਗੀ 'ਤੇ ਵੀ ਹੈ, ਲੇਕਿਨ ਸਵਿਗੀ ਜੋਮੈਟੋ ਤਾਂ ਅਲੱਗ ਚੀਜ਼ ਹੈਗੀ ਹੈ, ਲੇਕਿਨ ਸਾਡੀ ਅਗਰ ਆਪਣੇ ਕੋਲ ਪਰਸਨਲ ਫੋਨ ਆਉਂਦਾ ਤਾਂ ਉਹ ਵੀ ਜਾਂਦਾ ਟੇਕ ਵੇ।
ਅੱਛਾ ਜੀ। ਹਾਂਜੀ ਬਾਈ ਜੀ, ਬਾਈ ਜੀ ਮੈਨੂੰ ਹੁਣ ਇੱਕ ਚੀਜ਼ ਦੱਸੋ ਵੀ ਤੁਸੀਂ ਜਿਹੜੀ ਇੱਕ ਓਲਡ ਦੁੱਗਲ ਦੀ ਜਿਹੜੀ ਇੱਕ ਤੁਹਾਡੀ ਲੈਗਸੀ ਚੱਲ ਰਹੀ ਹੈ ਭਾਜੀ, ਇਹ ਕਦੋਂ ਤੋਂ ਸਟਾਰਟ ਆ ਜੀ?
ਯੈਸ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ ਜੀ?
ਦਰਅਸਲ ਗੱਲ ਹੈ, ਮੇਰੇ ਫਾਦਰ ਕੰਮ ਕਰਦੇ ਸੀਗੇ ਤੇ ਮੇਰੇ ਫਾਦਰ ਤੋਂ ਬਾਅਦ ਮੈਂ ਮਤਲਬ ਕੀਤਾ ਕੰਮ ਸਟਾਰਟ ਕੀਤਾ ਹੈਗਾ, ਤੇ ਇਹ ਕਾਫੀ ਹੀ ਪੁਰਾਣੀ ਹੈ, ਕਾਫੀ ਮੀਨਸ ਕਮ ਸੇ ਕਮ 50 ਤੋਂ 52 ਸਾਲ ਕਹਿ ਸਕਦੇ ਹਾਂ ਆਪਾਂ।
ਜੀ। 50 ਤੋਂ 52 ਸਾਲ, ਵਾਹ।
ਹਾਂ, 50 ਤੋਂ 52 ਸਾਲ ਕਹਿ ਸਕਦੇ ਹਾਂ ਕਿ ਜਦੋਂ ਚੱਲਦੇ ਆ ਰਿਹਾ, ਠੀਕ ਹੈ ਨਾ। ਉਸ ਤੋਂ ਬਾਅਦ ਮੈਂ ਕੰਮ ਕੀਤਾ, ਉਸ ਤੋਂ ਬਾਅਦ ਹੁਣ ਅੱਗੇ ਬੱਚੇ ਵੀ ਕੰਮ ਕਰ ਰਹੇ ਹੈ।
ਹੂੰ
ਛੋਟੇ ਭਰਾ ਨੇ ਪਾਪਾ ਜੀ ਦੇ ਜਾਣ ਤੋਂ ਬਾਅਦ ਇੱਕ ਦੀਆਂ ਦੋ ਦੁਕਾਨਾਂ ਹੋ ਗਈਆਂ, ਤੇ ਦੋ ਦੁਕਾਨਾਂ ਤੇ ਹੁਣ ਉੱਧਰ ਛੋਟਾ ਬ੍ਰਦਰ ਹੈ, ਇੱਧਰ ਮੈਂ ਵੱਡਾ ਹੈਗਾ।
ਮੈਨੂ ਸੇਮ ਆ ਦੋਨਾਂ ਦਾ?
ਮੈਨੂ ਸੇਮ ਹੈ, ਰੇਟ ਸੇਮ ਹੈ, ਟੇਸਟ ਆਪਣਾ ਆਪਣਾ।
ਅੱਛਾ ਜੀ। ਅੱਛਾ, ਟੇਸਟ ਅਲੱਗ-ਅਲੱਗ ਹੈ।
ਨਹੀਂ, ਟੇਸਟ ਆਪਣਾ ਆਪਣਾ, ਮੈਂ ਕਹਿ ਸਕਦਾ ਵੀ ਟੇਸਟ ਆਪਣਾ ਆਪਣਾ, ਠੀਕ ਹੈ ਨਾ।
ਅੱਛਾ, ਕੀ ਬਾਤ ਹੈ।
ਹਾਂ, ਠੀਕ ਹੈ।
ਤੇ ਹੁਣ ਫਿਰ ਅਸੀਂ ਹੁਣ ਕੀ ਕਵਾਂਗੇ ਵੀ ਹੁਣ ਵੀ ਜਦੋਂ ਹੁਣ ਇਹ ਕਹੀਏ ਬਈ ਇਹਨਾਂ ਦੀ ਸ਼ਾਪ ਦਾ ਬੈਸਟ ਹੈ ਜਾਂ ਉਹਨਾਂ ਦੀ ਸ਼ਾਪ ਦਾ ਬੈਸਟ ਆ, ਉਹ ਕੀ ਕਵਾਂਗੇ ਅਸੀਂ?
ਉਹ ਕਸਟਮਰ ਦੀ ਇੱਛਾ ਹੈ, ਜਦੋਂ ਉਹਨਾਂ ਦੀ ਇੱਛਾ ਹੈ ਵੀ ਹਾਂ ਠੀਕ ਹੈ ਵੀ ਉਧਰ ਬਹਿਣਾ ਤਾਂ ਕੋਈ ਮੈਨੂੰ ਕੋਈ ਗੱਲ ਨਹੀਂ ਹੈਗੀ ਜੇ ਉਹਨਾਂ।
ਆਪਾਂ ਕਲੀਅਰ ਜੀ ਗੱਲ ਆ ਜੀ, ਟੇਸਟ ਆਪਾਂ ਦੋਨਾਂ ਦੇ ਦੱਸ ਦੇਣੇ ਆ, ਠੀਕ ਹੈ ਜੀ।
ਹਾਂ, ਯੈਸ ਯੈਸ,
ਬਾਕੀ ਕਸਟਮਰ ਨੂੰ ਜਿਹੜਾ ਵਧੀਆ ਲੱਗੂਗਾ, ਜਿਹਦਾ ਟੇਸਟ ਜ਼ਿਆਦਾ ਬੈਟਰ ਲੱਗੂ, ਕਹਿਣਾ ਭਾਈ ਇੱਕ ਲੈਣਾ ਫੁੱਲ ਹਾਫ ਹਾਫ ਲੈ ਲਓ।
ਯਾ, ਬਿਲਕੁਲ
ਕਿਉਂ ਭਾਜੀ?
ਬਿਲਕੁਲ ਸਿਆਣੀ ਗੱਲ ਹੈ।
ਦੋਨੇ ਟਰਾਈ ਹੋ ਜਾਣਗੇ, ਵਧੀਆ ਹੋ ਜਾਣਗੇ, ਪਤਾ ਲੱਗ ਜੂ ਚੀਜ਼ ਨੂੰ ਲੈ ਕੇ।
ਹਾਂ, ਨਹੀਂ ਕੋਈ ਐਸੀ ਗੱਲ ਨਹੀਂ ਹੈ।
ਓਕੇ ਭਾਜੀ, ਹੋਰ ਕੀ ਕੀ ਬਣਾਉਂਦੇ ਹੋ, ਹੋਰ ਸਾਨੂੰ ਥੋੜਾ ਦੱਸ ਦਿਓ।
ਹਾਂ, ਹੋਰ ਦੇਖੋ ਫਿਸ਼ ਮੇਰੇ ਕੋਲ ਬਹੁਤ ਅੱਛੀ ਹੈਗੀ ਹੈ, ਸੋਲ ਫਿਸ਼ ਹੈਗੀ ਹੈ, ਬਾਸਾ ਫਿਸ਼ ਹੈਗੀ ਹੈ।
ਅੱਛਾ ਜੀ। ਜੀ, ਵਾਹ ਜੀ ਵਾਹ।
ਉਸ ਤੋਂ ਬਾਅਦ ਫਿਰ ਅੱਜ ਕੱਲ੍ਹ ਨੰਗਲ ਦਾ ਬੜਾ ਟ੍ਰੈਂਡ ਚੱਲ ਰਿਹਾ ਵੀ ਨੰਗਲ ਦੀ ਜਿਹੜੀ ਫਿਸ਼, ਚਾਂਪ ਵਾਲੀ ਮੱਛੀ,
ਮੱਛੀ, ਭਾਖੜੇ ਦੀ ਮੱਛੀ।
ਹਾਂਜੀ
ਕਿਆ ਬਾਤ ਹੈ, ਬਿਲਕੁਲ ਫਰੈਸ਼ ਤਾਜ਼ੀ ਮੱਛੀ, ਉਹ ਵੀ ਆਪਣੇ ਕੋਲ ਹੈ, ਉਹ ਵੀ ਹੈ।
ਬਿਲਕੁਲ। ਅੱਛਾ, ਉਹ ਵੀ ਹੈਗੀ ਹੈ ਜੀ। ਤੇ ਰੇਟ ਵੀ ਦੱਸ ਦਿਓ ਨਾਲ ਨਾਲ ਉਹਨਾਂ ਦੇ, ਰੇਟ ਵੀ ਨਾਲ ਨਾਲ ਦੱਸੀ ਚਲੋ।
ਹਾਂਜੀ, ਰੇਟ 200 ਰੁਪਏ ਪਈ ਹੈ ਉਹ ਹੈ ਜਿਹੜੀ ਚਾਂਪ ਵਾਲੀ ਮੱਛੀ ਹੈਗੀ ਹੈ, ਤੇ ਜਿਹੜੀ ਸੋਲ ਹੈਗੀ ਹੈ ਤੇ ਬਾਸਾ ਹੈਗੀ ਹੈ 250 ਰੁਪਏ ਪਾਈ ਹੈਗੀ ਹੈ।
ਚਾਂਪ ਵਾਲੀ, ਓਕੇ। ਬਸ।
ਕਰੰਚੀ ਫਿਸ਼, ਹਾਂ, ਯੈਸ।
ਤੇ ਕੰਡੇ ਵਾਲੀ ਹੋਣੀ ਕਿ ਵਿਦਆਊਟ ਕੰਡੇ ਵਾਲੀ?
ਨਹੀਂ, ਬਿਨਾਂ ਕੰਡੇ ਤੋਂ, ਉਹ ਬਿਨਾਂ ਕੰਡੇ ਤੋਂ ਹੈ।
ਜਿਹੜੀ ਚਾਂਪ ਵਾਲੀ ਤਾਂ ਉਹ ਤਾਂ ਹੈ ਹੀ ਕਾਂਡ ਕੰਡੇ ਵਾਲੀ, ਉਹ ਤਾਂ ਹੈ ਹੀ ਕੰਡੇ ਵਾਲੀ, ਉਹ ਤਾਂ ਕਹਿਣੀ ਗੱਲ ਹੀ ਨਹੀਂ।
ਚਾਂਪ ਵਾਲੀ ਤਾਂ ਹੈ ਹੀ ਕੰਡੇ ਵਾਲੀ ਹੈ, ਆ ਵਿਦ ਬੋਨ ਹੀ ਹੈ।
ਪਰ ਉਹਦੇ ਵਿੱਚ ਇੱਕ ਚੀਜ਼ ਆ ਵੀ ਉਹਦੇ ਵਿੱਚ ਥੋੜਾ ਜਿਹਾ ਨਾ ਬੈਸਟ ਖਾਣ ਵਾਸਤੇ ਵਧੀਆ ਹੁੰਦੀ ਉਹ।
ਹਾਂ, ਬਾਕੀ ਰੈਸਪੀ 'ਚ ਜਿਸ ਤਰ੍ਹਾਂ ਹੁਣ ਤੁਸੀਂ ਚਿਕਨ ਦਿਖਾਇਆ ਸੀਗਾ, ਵੈਰੀ ਨਾਈਸ ਚਿਕਨ, ਬਹੁਤ ਅੱਛਾ ਬਣਦਾ ਹੈਗਾ।
ਹਾਂਜੀ ਹਾਂਜੀ ਹਾਂਜੀ,
ਕੜਾਈ ਚਿਕਨ, ਚਿੱਲੀ ਚਿਕਨ ਵਗੈਰਾ ਬਹੁਤ ਅੱਛਾ ਬਣਦਾ ਹੈਗਾ।
ਬਿਲਕੁਲ ਜੀ ਬਿਲਕੁਲ। ਮਟਨ ਵੀ ਤਾਂ
ਫਿਰ ਮਟਨ ਰੋਗਨ ਜੋਸ਼, ਕਿਆ ਬਾਤ ਹੈ, ਬਣਿਆ ਵੀ ਪਿਆ ਹੈਗਾ ਬਿਲਕੁਲ।
ਓਏ ਹੋਏ ਬਣਿਆ ਪਿਆ ਤੁਹਾਡੇ ਕੋਲ? ਆਓ ਦਿਖਾਓ ਫਿਰ ਪਹਿਲਾਂ। ਅੱਛਾ, ਤੁਸੀਂ ਬਿਰਿਆਨੀ ਵੀ ਬਣਾਉਂਦੇ ਹੋ ਨਾ?
ਹਾਂ, ਯੈਸ, ਬਿਰਿਆਨੀ ਵੀ ਹੈ ਸਾਡੇ ਕੋਲ। ਬਿਰਿਆਨੀ ਜਿਹੜੀ ਹੈ ਨਾ, ਇਹ ਝਟਕੇ, ਇਹ ਜਿਹੜੀ ਬਿਰਿਆਨੀ ਸਾਡੇ ਕੋਲ ਝਟਕੇ ਦੀ ਬਿਰਿਆਨੀ ਹੈ, ਹਲਾਲ ਦੀ ਬਿਰਿਆਨੀ ਨਹੀਂ ਹੈ, ਠੀਕ ਹੈ ਨਾ।
ਵਾਹ ਜੀ ਵਾਹ। ਅੱਜ ਫਿਰ ਬਿਰਿਆਨੀ ਹੋ ਕੇ ਜਾਊ, ਹੋ ਜਾਏ ਫਿਰ, ਕਿਉਂ ਭਾਜੀ?
ਹਾਂ, ਇਹ ਸਿਰਫ ਬਿਲਕੁਲ ਸਹੀ ਗੱਲ ਹੈ ਵੀ ਝਟਕੇ ਦੀ ਬਿਰਿਆਨੀ ਹੈ। ਹਲਾਲ ਮੇਰੇ ਕੋਲ ਜੋ ਵੀ ਸਮਾਨ ਹੋਏਗਾ ਤਾਂ ਝਟਕੇ ਦਾ ਹੋਏਗਾ, ਹਲਾਲ ਦਾ ਨਹੀਂ ਹੋਏਗਾ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਬਿਲਕੁਲ ਜੀ, ਤੁਸੀਂ ਸੁਣ ਲੈਂਦੇ ਦੁੱਗਲ ਸਾਹਿਬ ਦੀ ਗੱਲਾਂ, ਤੇ ਆਓ ਦੂਜੇ ਭਰਾ ਨਾਲ ਵੀ ਗੱਲ ਕਰਦੇ ਹਾਂ।
ਬਿਲਕੁਲ ਬਿਲਕੁਲ ਬੱਗਾ ਜੀ। ਚਲੋ ਜੀ, ਆ ਜਾਓ ਆ ਜਾਓ। ਇੱਧਰ ਨਾਲ ਨਾਲ ਪੈਕਿੰਗਾਂ ਹੋ ਰਹੀਆਂ ਨੇ, ਇਹਦੇ ਵਿੱਚ ਹੈਗੀ ਬਿਰਿਆਨੀ, ਇਹ ਬਾਅਦ ਚ ਚੈੱਕ ਕਰਦੇ ਆਂ।
ਬਿਲਕੁਲ ਜੀ,
ਤੇ ਜਦ ਤੱਕ ਆਪਾਂ ਆ ਗਏ ਨਾਲ ਦੂਜੇ ਭਾਜੀ ਕੋਲ।
ਇਹ ਬਰਾਨੀ। ਹਾਂਜੀ, ਨਮਸਕਾਰ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਭਾਜੀ,
ਆ ਲਿਆਓ। ਸਭ ਠੀਕ ਹੈ, ਤੁਹਾਡੀ ਕਿਰਪਾ ਹੈ।
ਠੀਕ ਹੋ ਜੀ? ਚਲੋ ਆਹ ਮਾਈਕ ਲਾ ਲਓ ਜੀ ਪਹਿਲਾਂ।
ਹਾਂਜੀ ਬਾਈ ਜੀ। ਅੱਛਾ, ਵੱਡੇ ਬ੍ਰਦਰ ਨੇ ਦੱਸਤਾ ਵੀ ਇਹ ਸ਼ਾਪ ਖੁੱਲ੍ਹੇ ਨੂੰ 50-52 ਸਾਲ ਹੋ ਗਏ। ਅੱਛਾ, ਤੁਹਾਨੂੰ ਜਿਹੜੀ ਸ਼ਾਪ ਅੱਡ ਕੀਤੀ ਨੂੰ ਇਹ ਕਿੰਨੀ ਦੇਰ ਹੋ ਗਈ, ਤੁਸੀਂ ਕਦੋਂ ਸ਼ੁਰੂ ਕੀਤੀ ਹੈ ਜੀ?
ਇਹ ਸੇਮ ਸੇਮ ਹੀ ਦੋਨੋਂ ਭਰਾਵਾਂ ਨੇ ਇਕੱਠੀ ਕੀਤੀ ਹੈ।
ਅੱਛਾ, ਨਾਲ ਨਾਲ ਹੀ।
ਹਾਂ, ਮਤਲਬ ਕਿ ਬਜ਼ੁਰਗਾਂ ਦੇ ਜਾਣ ਤੋਂ ਬਾਅਦ ਦੁਕਾਨਾਂ ਅਲੱਗ-ਅਲੱਗ ਹੋਈਆਂ, ਵਿੱਚ ਦੀਵਾਰ ਪਈ ਹੈ ਤੇ ਜੋ ਸੇਮ ਸੇਮ ਹੀ ਸਭ ਚੱਲ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ।
ਅੱਛਾ, ਓਏ ਹੋਏ ਹੋਏ,
ਬੜੀ ਕਿਰਪਾ, ਸ਼ੁਕਰ ਹੈ ਉਸ ਵਾਹਿਗੁਰੂ ਦਾ।
ਦਿਲਾਂ 'ਚ ਦੀਵਾਰਾਂ ਨਹੀਂ ਜੀ ਹੈਗੀਆਂ।
ਬਸ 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 ਬਸ।
ਹਾਂ, ਕੋਈ ਐਸੀ ਗੱਲ ਨਹੀਂ, ਕੋਈ ਕਮੀ ਕਿਸੇ ਪਾਸੇ ਦੀ ਨਹੀਂ।
ਚਲੋ ਜੀ, ਇਹ ਲੋਕ, ਮੈਂ ਕਿਹਾ ਜੀ ਇਹ ਲੋਕਾਂ ਨੂੰ ਦੇਖਣ ਵਾਲੀਆਂ ਦੀਵਾਰਾਂ ਹੀ ਨੇ, ਜਿਹੜੀਆਂ ਦਿਲ ਦੇ ਵਿੱਚ ਕੋਈ ਨਹੀਂ ਹੈਗੀਆਂ।
ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਭਾਜੀ ਤੁਸੀਂ ਕੀ ਕੀ ਬਣਾਉਂਦੇ ਹੋ?
ਸਾਡੇ ਕੋਲ ਵੀ ਜੀ ਸਭ ਕੁਝ ਆਪਣਾ ਤਵਾ ਚਿਕਨ, ਤੰਦੂਰੀ ਚਿਕਨ, ਅਫਗਾਨੀ ਚਿਕਨ, ਬਟਰ ਚਿਕਨ, ਕੜਾਈ ਚਿਕਨ।
ਦਿਖਾਈਏ ਨਾਲ ਨਾਲ।
ਆਓ ਜੀ ਆਓ ਆਓ।
ਚਲੋ ਭਾਜੀ, ਕਿਆ ਬਾਤ ਹੈ ਜੀ। ਕਿੱਥੋਂ ਸ਼ੁਰੂ ਕਰਦਾ ਜੀ?
ਲਓ ਜੀ, ਪਹਿਲਾਂ ਤੁਸੀਂ ਆਹ ਕੜਾਈ ਚਿਕਨ ਦੇਖੋ।
ਵਾਹ ਜੀ ਵਾਹ।
ਉਸ ਤੋਂ ਬਾਅਦ ਸਾਡੇ ਚਿਕਨ ਦੀ ਗ੍ਰੇਵੀ ਪਤੀਲਾ ਭਰ ਕੇ ਬਣਾਈਦਾ ਰੋਜ਼।
ਅੱਛਾ ਜੀ,
ਇਹ ਤਕਰੀਬਨ ਰੋਜ਼ ਹੀ ਖਤਮ ਹੋ ਜਾਂਦਾ ਹੈ।
ਇਹ ਨਰਾਤਿਆਂ 'ਚ ਫਰਕ ਫੁਰਕ ਪੈਂਦਾ ਕੋਈ ਕਿ ਨਹੀਂ?
ਥੋੜ੍ਹਾ ਜਿਹਾ ਨਰਾਤਿਆਂ ਕਰਕੇ ਤਾਂ ਸਾਰੀ ਦੁਨੀਆ ਨੂੰ ਫਰਕ ਪੈਂਦਾ ਜੀ, ਕਿਉਂਕਿ ਦਿਨ ਹਾਂ ਬਿਲਕੁਲ ਜੀ, ਮਾਤਾ ਰਾਣੀ ਦੀ ਕਿਰਪਾ ਸਭ ਨੂੰ ਚਾਹੀਦੀ ਹੈ, ਠੀਕ ਹੈ ਨਾ?
ਕਿਉਂਕਿ ਨਰਾਤਿਆਂ ਦੇ ਵਿੱਚ ਤਾਂ ਬੱਗਾ ਜੀ ਵੀ ਨਹੀਂ ਖਾਂਦੇ, ਕਿਉਂ ਬੱਗਾ ਜੀ? ਬਿਲਕੁਲ ਬਿਲਕੁਲ ਜੀ, ਬਿਲਕੁਲ
ਇਸ ਕਿਰਪਾ 'ਚ ਤਾਂ ਸਭ ਨੂੰ ਕਰਨਾ ਪੈਂਦਾ ਪਰਹੇਜ਼। ਥੋੜ੍ਹਾ ਫਰਕ, ਬਹੁਤ ਜ਼ਿਆਦਾ ਫਰਕ ਪੈਂਦਾ ਜ਼ਰੂਰ ਹੈ।
ਬਿਲਕੁਲ ਜੀ, ਬਿਲਕੁਲ। ਹਾਂ, ਅੱਛਾ ਇੱਧਰ ਆ ਜਾਓ ਭਾਜੀ।
ਇੱਧਰ ਅਸੀਂ ਨਾਲ ਦੀ ਨਾਲ ਆਰਡਰ ਤਿਆਰ ਕਰਦੇ ਹਾਂ ਸਰ।
ਅੱਛਾ ਜੀ, ਇਹ ਅੱਛਾ ਕੜਾਈ ਉਹ ਜਿਸ ਤੁਸੀਂ ਆਰਡਰ ਤਿਆਰ ਕਰਦੇ ਹੋ ਨਾਲ।
ਹਾਂ, ਨਾਲ ਦੀ ਨਾਲ ਆਰਡਰ ਤਿਆਰ ਕਰਦੇ ਹਾਂ।
ਓਕੇ ਜੀ, ਓਕੇ। ਸਫਾਈ ਵੀ ਪੂਰੀ ਹੈ ਨਾ
ਹਾਂ, ਬਿਲਕੁਲ ਫਰੈਸ਼ ਨਾਲ ਦੀ ਨਾਲ ਅਸੀਂ ਆਰਡਰ, ਜਿਹਦਾ ਕੋਈ ਆਰਡਰ ਆ ਗਿਆ ਚਿਕਨ ਦਾ, ਬਟਰ ਚਿਕਨ, ਕੜਾਈ ਚਿਕਨ।
ਭਾਜੀ? ਆਇਲ ਕਿਹੜਾ ਯੂਜ਼ ਕਰਦੇ ਹੋ?
ਆਇਲ ਅਸੀਂ ਤਕਰੀਬਨ ਫੋਰਚੂਨਰ ਹੀ ਤੋਂ ਯੂਜ਼ ਕਰਦੇ ਹਾਂ, ਠੀਕ ਹੈ ਨਾ?
ਅੱਛਾ,
ਕਿਉਂਕਿ ਜਿੰਨਾ ਏ ਕਲਾਸ ਅਸੀਂ ਆਇਲ ਵਰਤਾਂਗੇ, ਉਨਾ ਹੀ ਏ ਕਲਾਸ ਟੇਸਟ ਆਏਗਾ।
ਕਿਆ ਬਾਤ ਹੈ ਭਾਜੀ।
ਤੁਸੀਂ ਰਿਫਾਈਨਡ, ਤੁਸੀਂ ਫੋਰਚੂਨ ਬੇਸ਼ੱਕ ਤੁਸੀਂ ਦੇਖੋ, ਦਿਖਾਓ
ਆ ਬੇਟਾ ਇਹਨਾਂ ਦਾ ਬੇਟਾ।
ਹਾਂ, ਬਿਲਕੁਲ ਬਿਲਕੁਲ ਕਲੀਨ ਰਿਫਾਈਨਡ ਹੈਗਾ।
ਹਾਂ
ਵਾਈਟ ਐਂਡ ਕਲੀਨ ਬਿਲਕੁਲ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਜਿਹੜੀ ਚੀਜ਼ ਦੱਸੀ ਆ, ਨਾ ਕੋਈ ਆਇਲ ਕਾਲਾ ਆ, ਨਾ ਕੋਈ ਹੋਰ ਚੀਜ਼ ਆ।
ਬਾਕੀ ਕੜਾਈ ਵੀ ਬਿਲਕੁਲ ਜੀ, ਬਿਲਕੁਲ ਸਾਫ ਸੁਥਰਾ ਕੰਮ ਕਰੀਦਾ, ਫਰੈਸ਼ ਨਾਲ ਦੀ ਨਾਲ ਚਿਕਨ ਬਣਾਈਦੇ ਹੈ।
ਵਾਹ ਜੀ ਵਾਹ ਵਾਹ, ਕਿਆ ਬਾਤ ਹੈ ਭਾਜੀ।
ਬਾਕੀ ਤੰਦੂਰੀ ਫਿਸ਼ ਹੁੰਦੀ ਹੈ ਆਪਣੇ ਕੋਲ, ਭਾਖੜਾ ਡੈਮ ਦੀ ਮੱਛੀ ਹੁੰਦੀ ਹੈ ਚਾਂਪ ਵਾਲੀ, ਉਹਨੂੰ ਅਸੀਂ ਤੰਦੂਰ 'ਚ ਵੀ ਲਗਾ ਕੇ ਦਿੰਦੇ ਹਾਂ ਤੇ ਫਰਾਈ ਵੀ ਕਰਕੇ ਦਿੰਦੇ ਹਾਂ।
ਅੱਛਾ ਜੀ, ਤੰਦੂਰ 'ਚ ਵੀ ਤੇ ਫਰਾਈ 'ਚ ਵੀ।
ਹਾਂਜੀ ਹਾਂਜੀ।
ਤੇ ਵੀ ਅੱਜ ਅਸੀਂ ਆਪਣੇ ਬੰਦਿਆਂ ਨਾਲ ਡਿਸਾਈਡ ਕਰਦੇ ਵੀ ਅਸੀਂ ਤੰਦੂਰੀ ਖਾਣੀ ਕਿ ਕਿਹੜੀ ਖਾਣੀ ਹੈ।
ਹਾਂ, ਠੀਕ ਹੈ।
ਤੇ ਇੱਧਰ ਭਾਜੀ ਤੁਸੀਂ ਤੰਦੂਰੀ ਮੁਰਗੇ ਰੱਖੇ ਹੋਏ ਨੇ?
ਇਹ ਵਾਈਟ ਚਿਕਨ ਹੈ ਜੀ, ਅਫਗਾਨੀ ਚਿਕਨ, ਇਹ ਕਰੀਮ ਕਾਲੀ ਮਿਰਚ ਦਾ ਬਣਦਾ ਜੀ।
ਅੱਛਾ ਜੀ,
ਇਹਦੇ 'ਚ ਅਸੀਂ ਕਾਜੂ ਦੀ ਪੇਸਟ ਲਾਉਂਦੇ ਹਾਂ, ਠੀਕ ਹੈ ਜੀ।
ਓਕੇ,
ਬਾਕੀ ਇਹ ਤੰਦੂਰੀ ਚਿਕਨ, ਉਹਨੂੰ ਦਹੀਂ ਦਾ ਮਸਾਲਾ ਲੱਗਦਾ ਹੈ, ਨਾ ਅਸੀਂ ਕੋਈ ਕਲਰ ਯੂਜ਼ ਕਰਦੇ ਹਾਂ।
ਵਾਹ ਜੀ ਵਾਹ।
ਬਹੁਤ ਵਧੀਆ ਚੀਜ਼ ਬਣਾਉਂਦੇ ਹਾਂ ਫਰੈਸ਼ ਨਾਲ ਦੀ ਨਾਲ।
ਭਾਜੀ ਇੱਕ ਮੈਦਾ ਦੇ ਆਰਾਰੋਟ ਜਿਹੜਾ ਆ ਉਹ ਬੜਾ ਕੁਛ, ਉਹ ਬੜਾ ਪੈਂਦਾ ਆ।
ਸਰ, ਬੇਸਣ ਯੂਜ਼ ਹੁੰਦਾ ਮੱਛੀ ਦੇ ਵਿੱਚ ਫਰਾਈ ਕਰਨੀ ਜਿਹੜੀ ਚੀਜ਼, ਕਿਉਂਕਿ ਉਹ ਮੈਦੇ ਨਾਲ ਜਿਹੜਾ ਅਰਾਰੋਟ ਨੁਕਸਾਨ ਕਰਦਾ ਸਿਹਤ ਨੂੰ, ਅਸੀਂ ਉਹ ਬਹੁਤ ਘੱਟ ਚੀਜ਼ਾਂ ਯੂਜ਼ ਹੀ ਨਹੀਂ ਕਰਦੇ।
ਅੱਛਾ, ਹਾਂ, ਅੱਛਾ, ਉਹ ਨਹੀਂ ਯੂਜ਼ ਕਰਦੇ ਆ।
ਹਾਂ, ਅਸੀਂ ਬੇਸਣ ਯੂਜ਼ ਕਰਦੇ ਹਾਂ ਤੇ ਫੋਰਚੂਨਰ ਤੇਲ ਹੋ ਗਿਆ, ਫਿਸ਼ ਦਾ ਸਰੋਂ ਦਾ ਤੇਲ ਹੋ ਗਿਆ।
ਓਕੇ,
ਅਸੀਂ ਉਹ ਚੀਜ਼ਾਂ ਬਲਕਿ ਜਿਹਦੇ ਨਾਲ ਕਿਸੇ ਦੀ ਸਿਹਤ ਨੂੰ ਤਕਲੀਫ ਨਾ ਹੋਵੇ।
ਤਕਲੀਫ ਨਾ ਹੋਵੇ। ਕਿਆ ਬਾਤ ਹੈ ਭਾਜੀ। ਦੇ ਨਾਲ।
ਨਾਲ ਅਸੀਂ ਤੰਦੂਰੀ ਰੋਟੀ ਦਿੰਦੇ ਹਾਂ, ਬਟਰ ਨਾਨ ਦਿੰਦੇ ਹਾਂ ਤੇ ਲੱਛਾ ਪਰੌਂਠਾ ਤੇ ਮੱਖਣ ਲਾ ਕੇ ਤਾਜ਼ੀ ਤਾਜ਼ੀ ਰੋਟੀ ਨਾਲ ਦੇਈਦੀ ਹੈ।
ਅੱਛਾ ਜੀ, ਕਿਆ ਬਾਤ ਹੈ ਭਾਜੀ। ਭਾਜੀ ਕੀ ਕੀ ਸਾਈਜ਼ ਦਿੰਦੇ ਹੋ ਤੁਸੀਂ? Half, full and quarter, quarter full, ਹਾਂ ਹਾਫ ਕਿਵੇਂ ਕਿਵੇਂ ਹੁੰਦਾ?
ਆ ਜੇ ਕੋਈ ਮਾਤੜ ਬੰਦਾ ਆ ਜੇ, ਅਸੀਂ ਉਹ 100 ਰੁਪਏ ਦਾ ਮੰਗੇ ਤਾਂ ਉਹਨੂੰ ਵੀ ਖੁਸ਼ ਕਰਕੇ ਭੇਜੀਦਾ। ਜੇ ਕੋਈ ਅਮੀਰ ਆਦਮੀ ਆ ਜਾਏ, ਉਹਨੂੰ ਫਿਰ ਖੁਸ਼ ਕਰੀਦਾ ਜੀ।
ਅੱਛਾ ਜੀ, ਕਿਉਂਕਿ ਭਾਜੀ ਅੱਜ ਅਸੀਂ ਨਾ ਚਾਰ ਮਾਤੜ ਬੰਦੇ ਆਏ ਆ ਤੁਹਾਡੇ ਕੋਲ, ਤੇ ਕਲੀਅਰ ਜੀ ਗੱਲ ਆ ਜੀ, ਅਸੀਂ ਪੈਸੇ ਦੇ ਕੇ ਖਾਣਾ ਹੁੰਦਾ ਜੀ, ਸਾਨੂੰ ਬਸ ਉਹਨੇ ਕੁ ਵਾਜਬ ਰੇਟ 'ਚ ਖਵਾ ਦਿਓ ਜੀ।
ਤੁਸੀਂ ਸਾਡਾ ਟੇਸਟ ਦੇਖੋ ਜੀ, ਤੁਸੀਂ ਬੈਠੋ ਸਾਡੇ ਕੋਲ, ਅਸੀਂ ਤੁਹਾਡੀ ਸੇਵਾ ਕਰੀਏ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਮੈਂ ਕਿਹਾ ਜੀ ਆਪਾਂ ਤੁਹਾਡਾ ਦੋਨਾਂ ਬ੍ਰਦਰਸ ਦਾ ਆਪਾਂ ਫੂਡ ਟੇਸਟ ਕਰਨਾ ਅੱਜ ਤੇ ਦੱਸਣਾ ਵੀ ਹਾਂ ਵੀ ਦੋਨੇ ਕਿਹੜਾ ਕਿਹੜਾ ਬੈਸਟ, ਕਿਹੜੀ ਕਿਹੜੀ ਚੀਜ਼ ਹੁੰਦੀ ਹੈ ਜੀ।
ਮੋਸਟ welcome. ਬਾਕੀ ਜੀ, ਤੁਸੀਂ ਚਿੰਤਾ ਹੀ ਨਾ ਕਰੋ, ਤੁਸੀਂ ਆਓ, ਜੀ ਆਇਆਂ ਨੂੰ, ਬੈਠੋ।
ਜੀ ਜੀ, ਬਿਲਕੁਲ ਬਿਲਕੁਲ ਭਾਜੀ।
ਅੱਛਾ, ਮਰੂਨ ਹੈਗਾ।
ਹਾਂਜੀ ਸਰ, ਤੇ ਸਰ, ਕਿਵੇਂ ਮਟਨ ਦਾ ਹੋ ਗਿਆ ਤਿਆਰ ਜੀ?
ਹਾਂਜੀ ਸਰ। ਯੈਸ, ਮਟਨ ਤਿਆਰ ਹੈ।
ਪਲੀਜ਼ ਚਲਿਏ ਜੀ, ਦਿਖਾਓ ਜੀ ਫਿਰ।
ਬਿਲਕੁਲ ਬਿਲਕੁਲ, ਆਓ ਜੀ, ਮਟਨ ਦੇਖੋ,
ਓਏ ਹੋਏ ਹੋਏ ਹੋਏ, ਕੀ ਬਾਤ ਹੈ ਭਾਜੀ।
ਸਹੀ ਤਰੀਕੇ ਨਾਲ
ਚਾਂਪ ਵਾਲਾ ਮਟਨ, ਕੀ ਬਾਤ ਹੈ।
ਜੀ ਵਾਹ ਜੀ ਵਾਹ,
ਪੁੱਠ ਵਾਲੇ ਪੀਸ ਪਏ ਹੈ, ਚਾਂਪ ਪਏ ਹੈ, ਸੀਨਾ ਪਿਆ ਹੈ, ਬਹੁਤ ਟੌਪ ਦਾ, ਫਸਟ ਕਲਾਸ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ।
ਹਾਂ, ਜਿੱਦਾਂ ਹੁਣ ਆ ਨਲਕੀ ਨਲਕੀ ਦਿਖਾਈ ਦੇ ਰਹੀ ਤੁਹਾਨੂੰ, ਮੇਰੇ ਖਿਆਲ ਤਾਂ ਸ਼ਾਇਦ ਖੁਸ਼ਬੂ ਵੀ ਆ ਰਹੀ ਹੋਣੀ ਤੁਹਾਨੂੰ।
ਬਿਲਕੁਲ ਭਾਜੀ, ਬਿਲਕੁਲ ਭਾਜੀ। ਭਾਜੀ, ਕੀ ਰੇਟ ਕੀ ਹੈ ਇਹ?
ਕੋਈ ਇਹ 350 ਰੁਪਏ ਦੀ ਪਲੇਟ ਹੈ ਜੀ।
Full plate?
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉੱਥੇ ਮੈਨਿਊ 'ਚ 600 ਲਿਖਿਆ ਹੈ, ਲੇਕਿਨ ਅਸੀਂ 350 ਦੇ ਵਿੱਚ ਦੋ ਬੰਦੇ ਸੈਟੀਸਫਾਈਡ ਕਰ ਲੈਂਦੇ ਹਾਂ।
ਦੋ ਬੰਦੇ 350 ਵਿੱਚ ਮਟਨ ਨਾਲ, ਵਾਹ, ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ,
ਤਾਂ ਦੋ, ਹਾਂ ਬਿਲਕੁਲ, ਮਟਨ ਨਾਲ ਰੋਟੀ ਖਾ ਲੈਂਦੇ ਆ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਜੇ ਅਗਰ 600 ਦਾ ਹੈਗਾ ਤਾਂ ਰੱਬ ਤੁਹਾਡਾ ਭਲਾ ਕਰੇ ਤਾਂ ਚਾਰ ਬੰਦੇ ਰੋਟੀ ਖਾ ਲੈਣਗੇ ਆਰਾਮ ਨਾਲ।
ਵਾਹ ਜੀ ਵਾਹ। ਅੱਛਾ ਜੀ, ਤੁਸੀਂ ਹੁਣ ਇੱਕ ਕੰਮ ਕਰਨਾ ਜੀ, ਸਾਡੇ ਲਈ ਥੋੜਾ ਜਿਹਾ ਬਟਰ ਚਿਕਨ ਲਵਾਉਣਾ ਤੁਸੀਂ, ਕਿਉਂਕਿ ਉਹੀ ਉਹਨਾਂ ਦਾ ਹੀ ਬਟਰ ਚਿਕਨ ਲਵਾਇਆ ਸੀ, ਦੋਨੇ ਟਰਾਈ ਕਰਨਾ।
ਯਾ ਬਿਲਕੁਲ, ਡੈਫੀਨੇਟ।
ਨਾਲ ਤੁਸੀਂ ਸਾਨੂੰ ਬਿਰਿਆਨੀ ਭੇਜਣੀ ਹੈ ਜੀ।
ਤੁਸੀਂ ਕਹੋਗੇ ਮੈਂ ਨਾਨ ਬਣਾ ਕੇ ਦਾਂਗਾ, ਲੱਛੇ ਪਰਾਂਠੇ ਬਣਦੇ ਮੇਰੇ ਕੋਲ।
ਵਾਹ ਜੀ ਵਾਹ, ਇੱਕ ਚੀਜ਼ ਤੁਸੀਂ ਬਣਾ ਦਿਓ ਜੀ, ਇੱਕ ਚੀਜ਼ ਸਹੀ ਉਧਰੋਂ ਬਣਾ ਲੈਣੀ, ਆਪਾਂ ਦੋਨੇ ਟਰਾਈ ਕਰ ਲੈਣੀ ਹੈ ਜੀ।
ਮੈਂ ਦੋ ਲੱਛੇ ਪਰਾਂਠੇ ਬਣਾ ਕੇ ਦੇਣਾ, ਉਧਰੋਂ ਬਣਾਓ ਤੁਸੀਂ, ਕੋਈ ਕੰਪੀਟੀਸ਼ਨ ਨਹੀਂ ਹੈ ਸਾਡਾ।
ਜੀ ਨਹੀਂ, ਕੋਈ ਕੰਪੀਟੀਸ਼ਨ ਨਹੀਂ ਜੀ, ਇਹ ਕੰਪੀਟੀਸ਼ਨ ਹੋਣਾ ਵੀ ਨਹੀਂ।
ਇਹ ਪਿਆਰ ਹੈ ਭਰਾਵਾਂ ਦਾ,
ਜੇ ਭਰਾਵਾਂ 'ਚ ਅਸੀਂ ਕੰਪੀਟੀਸ਼ਨ ਕਰਾਤਾ ਤਾਂ ਫਿਰ ਯਾਰ ਸਾਡਾ ਕੰਮ ਕਰਨ ਦਾ ਫਾਇਦਾ ਕੀ ਭਾਜੀ?
ਹਾਂ, ਭਰਾਵਾਂ ਦਾ ਪਿਆਰ। ਹਾਂ, ਠੀਕ ਹੈ ਜੀ, ਬਿਲਕੁਲ
ਬਿਲਕੁਲ, ਇਹ ਭਰਾਵਾਂ ਦਾ ਪਿਆਰ ਆ। ਤੇ ਉਹ ਧੂੰਆਂ ਬਹੁਤ ਜ਼ਿਆਦਾ ਹੈ। ਅੱਜ ਪਹਿਲੀ ਵਾਰ ਇਹ ਹੋਣਾ ਆ ਵੀ ਇੱਕੋ ਛੱਤ ਥੱਲੇ ਦੋ ਭਰਾਵਾਂ ਦੇ ਦੁਕਾਨਾਂ ਦੇ ਆਪਾਂ ਇੱਕੋ ਵਲੋਗ 'ਚ ਟੇਸਟ ਦੋ ਕਰਦੇ ਨੇ। ਤੇ ਇਸ ਕਰਕੇ ਹੁਣ ਬਾਈ ਤੁਸੀਂ ਪਲੀਜ਼ ਸਾਡਾ ਆਰਡਰ ਲਾਓ ਤੇ ਆਪਾਂ ਟੇਸਟ ਕਰੀਏ ਜੀ।
ਬਿਲਕੁਲ। ਆਰਡਰ ਲੱਗ ਗਿਆ ਜੀ, ਲੱਗ
ਤੇ ਅੱਛਾ ਜੀ, ਅਸੀਂ ਨਾ ਇੱਥੇ ਆ ਕੇ ਹੁਣ ਬੱਗਾ ਜੀ ਨਾਲ ਆਏ ਸੀ। ਬੱਗਾ ਜੀ, ਅੱਛਾ ਹੁਣ ਇਹ ਚੀਜ਼ ਹੋ ਗਈ ਵੀ ਆਰਡਰ ਆਪਾਂ ਦੋਨਾਂ ਭਰਾਵਾਂ ਨੂੰ ਦੇ ਦਿੱਤੇ ਆ ਜੀ, ਠੀਕ ਹੈ ਜੀ, ਦੋਨਾਂ ਭਰਾਵਾਂ ਦਾ ਆਪਾਂ ਫੂਡ ਟੇਸਟ ਕਰ ਲਿਆ ਕਰਨਾ।
ਜੀ।
ਤੇ ਹੁਣ ਮੈਨੂੰ ਇਹ ਦੱਸੋ ਵੀ ਆਪਾਂ ਬਈਏ ਕਿੱਥੇ, ਇੱਧਰ ਬਹਿਣਾ ਕਿ ਇੱਧਰ ਬਹਿਣਾ?
ਦੇਖੋ ਜੀ, ਬੰਦੇ ਗਿਣ ਲਓ ਆਪਣੇ ਕਿੰਨੇ ਆ ਤੁਹਾਡੇ ਕੋਲ। ਜੇ ਚਾਰ ਆ ਤਾਂ ਦੋ ਦੋ ਹੋ ਜਾਓ, ਜੇ ਛੇ ਆ ਤਾਂ ਤਿੰਨ ਤਿੰਨ ਹੋ ਜਾਓ।
ਨਹੀਂ, ਉਹ ਅਸਲ ਦੇ ਵਿੱਚ ਫਿਰ ਟੇਸਟ ਤਾਂ ਆਪਾਂ ਇੱਕ ਜਗ੍ਹਾ ਕਰਨਾ ਨਾ। ਵੀ ਮੈਂ ਚਾਹੁੰਦਾ ਵੀ ਇੱਕ ਵਾਰੀ ਨਾ ਇਹਨਾਂ ਦੇ ਜਿਹੜੇ ਖਾਣੇ ਇਕੱਠੇ ਕਰ ਦਈਏ, ਹੋ ਸਕਦਾ ਵੀ ਇਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਵੀ ਨਿਕਲ ਜੇ।
ਹਾਂ, ਟੇਸਟ। ਅੱਛਾ, ਪਹਿਲਾਂ ਖਾਣੇ ਇਕੱਠੇ ਕਰ ਲਓ।
ਕਿਉਂ ਭਾਜੀ? ਕਿਉਂਕਿ ਖਾਣਾ ਇੱਕ ਇੱਦਾਂ ਦੀ ਚੀਜ਼ ਆ ਜਿਹੜਾ ਕਿ ਹਰੇਕ ਧਰਮਾਂ ਤੋਂ ਉੱਪਰ ਹੁੰਦਾ ਆ।
ਸਹੀ ਗੱਲ ਹੈ।
ਖਾਣੇ ਦਾ ਕੋਈ ਧਰਮ ਨਹੀਂ ਹੁੰਦਾ, ਇਸ ਕਰਕੇ ਖਾਣੇ ਦੇ ਵਿੱਚ ਸ਼ਾਇਦ ਇੰਨਾ ਪਿਆਰ ਹੁੰਦਾ। ਤੇ ਮੈਂ ਚਾਹੁੰਦਾ ਵੀ ਜਿਹੜੀ ਇਹਦੇ ਵਿੱਚ ਨਿੱਕੀ ਮੋਟੀ ਚੀਜ਼ ਰਹਿ ਗਈ ਉਹ ਵੀ ਖਤਮ ਹੋ ਜਾਏ।
ਮੈਂ ਕਹਿੰਦਾ ਫਿਰ ਤੁਸੀਂ ਇੱਧਰ ਛੋਟੇ ਦੁੱਗਲ ਵੱਲ ਆ ਜਾਓ ਤੇ ਜਾਓ, ਆ ਜਾਓ
ਚਲੋ ਜੀ ਫਿਰ, ਚਲੋ ਜੀ, ਤੁਹਾਡੇ ਕਹਿੰਦੇ ਆਪਾਂ ਇੱਧਰ ਚੱਲਦੇ ਹਾਂ ਜੀ। ਚਲੋ ਸਰ, ਪਲੀਜ਼ ਸਾਡਾ ਆਰਡਰ ਭੇਜ ਦਿਓ ਜੀ। Thank you ਜੀ।
ਆ।
ਠੀਕ ਹੈ ਜੀ।
ਲਓ ਜੀ, ਜਗ੍ਹਾ ਬੇਸ਼ੱਕ ਭਾਵੇਂ ਥੋੜੀ ਆ, ਪਰ ਬਾਈਆਂ ਦਾ ਦਿਲ ਬਹੁਤ ਵੱਡਾ ਆ।
ਨਹੀਂ ਨਹੀਂ, ਸਭ ਬਹੁਤ ਵਧੀਆ।
ਕਿਉਂ ਬੱਗਾ ਜੀ?
ਦੇਖੋ ਜੀ, ਐਨ ਵਧੀਆ ਏਸੀ ਲੱਗਿਆ ਹੋਇਆ ਜੀ ਤੇ ਵਧੀਆ ਸੋਫੇ ਲੱਗੇ ਹੋਏ ਆ ਬੈਠਣ ਵਾਸਤੇ।
ਵਾਹ ਜੀ ਵਾਹ,
ਇਹ ਨਹੀਂ ਹੈ ਜਿਵੇਂ ਰੋਡਵੇਜ਼ ਦੀ ਬੱਸ 'ਚ ਨਹੀਂ ਬੈਠੇ।
ਬਹੁਤ ਵਧੀਆ,
ਤੇ ਹੁਣ ਤੁਸੀਂ ਟੇਸਟ ਵੀ ਦੇਖੋ ਜਰਾ।
ਸੱਚੀ ਗੱਲ ਆ ਜੀ। ਬਿਲਕੁਲ ਭਾਜੀ ਬਿਲਕੁਲ। ਅੱਜ ਆਪਾਂ ਕਰਦੇ ਹਾਂ ਹੁਣ ਇਹਨਾਂ ਦਾ ਟੇਸਟ ਤੇ ਦੋਨਾਂ ਭਰਾਵਾਂ ਦਾ ਅੱਜ ਪਤਾ ਲੱਗਣਾ ਵੀ ਕਿਹੜੇ ਭਰਾ ਦੇ ਕਿਹੜੀ ਚੀਜ਼ ਵਧੀਆ।
ਜੀ ਜੀ,
ਮੈਂ ਤਾਂ ਕਹਿੰਦਾ ਸਾਰੀ ਦੋਨਾਂ ਦੇ ਸੇਮ ਹੋਣ ਦੇ ਯਾਰ ਅਜੇ,
ਤੇ ਨੰਬਰ ਆਪਾਂ ਬਰਾਬਰ ਦਈਏ। ਆ ਜਾਓ।
ਕਿਉਂਕਿ ਇੱਥੇ ਆਪਣਾ ਭਰਾਵਾਂ ਦਾ ਇੱਕ ਸਾਂਝ ਆ, ਨਾ ਕਿ ਆਪਾਂ ਕਿਸੇ ਹੋਰ ਚੀਜ਼ ਨੂੰ, ਹਨਾ,
ਨਾ ਨਾ, ਭਰਾਵਾਂ 'ਚ ਦੀਵਾਰ ਖਟਾਉਣ ਆਏ ਆ, ਪਾਉਣ ਨਹੀਂ ਆਏ।
ਪਾਉਣ ਨਹੀਂ ਆਏ। ਬਸ ਬਸ ਬਸ। ਚਲੋ ਜੀ ਦੋਸਤੋ, ਲਓ ਜੀ ਸਾਡਾ ਮੈਨਿਊ ਹੋ ਗਿਆ ਰੈਡੀ। ਇਧਰ ਆ ਚੈੱਕ ਕਰ ਲਓ ਜੀ, ਬਟਰ ਚਿਕਨ ਇਹ ਹੈਗਾ ਜੀ RS Duggal ਦਾ ਤੇ ਆਹ ਹੈਗਾ ਜੀ ਇਹਦੀ ਓਲਡ ਦੁੱਗਲ ਦਾ। ਤੇ ਆਪਾਂ ਦੋਨੇ ਪਲੇਟਾਂ ਦੇ ਵਿੱਚ ਪਾ ਲਏ ਨੇ ਥੋੜ੍ਹਾ ਥੋੜ੍ਹਾ ਟੇਸਟ ਕਰਨ ਵਾਸਤੇ। ਜਿਹੜੀ ਇੱਧਰ ਬਿਰਿਆਨੀ ਆਈ ਹੋਈ ਆ, ਇਹ ਹੈਗੀ ਆ ਜੀ ਓਲਡ ਦੁੱਗਲ ਵਾਲਿਆਂ ਦੀ। ਪਹਿਲਾਂ ਤੁਹਾਨੂੰ ਦੱਸ ਦਈਏ, ਹੁਣ ਕਰਦੇ ਆ ਜੀ ਵਾਰੀ ਆ ਗਈ ਟੇਸਟਿੰਗ ਦੀ। ਜਦ ਤੱਕ ਰੋਟੀ ਆਉਂਦੀ ਆ ਉਦੋਂ ਪਹਿਲਾਂ ਪਹਿਲਾਂ ਆਪਾਂ ਨਾ ਇਹਨਾਂ ਦੇ ਚਿਕਨ ਟੇਸਟ ਕਰ ਲਈਏ ਬਾਈ। ਅੱਛਾ, ਗ੍ਰੇਵੀ ਦੋਨਾਂ ਦੀ ਸੇਮ ਹੈ ਇਹਨਾਂ ਦੀ। ਚਮਚਾ ਵੀ ਅਲੱਗ-ਅਲੱਗ ਲੈਣਾ ਸੀ।
Viral butter
ਤੁਹਾਨੂੰ ਦਿਖਾ ਦਈਏ ਅਸੀਂ ਚਾਂਪ। ਇਹ ਹੈ ਜੀ ਚਾਂਪ ਫਿਸ਼। ਇਹ ਚਾਂਪ ਫਿਸ਼ ਮਿਲਦੀ ਹੈ ਜੀ ਲਗਭਗ ਜ਼ਿਆਦਾਤਰ ਨੰਗਲ ਡੈਮ ਦੇ ਉੱਤੇ। ਜਿੰਨੇ ਵੀ ਉੱਥੇ ਲੋਕ ਫਿਸ਼ ਬਣਾਉਂਦੇ ਨੇ ਨਾ ਭਰਾ ਸਾਡੇ, ਉਹ ਉੱਥੇ ਚਾਂਪ ਫਿਸ਼ ਬਣਾਉਂਦੇ ਨੇ। ਤੁਹਾਨੂੰ ਮੈਂ ਕਲੀਅਰ ਦੱਸਾਂ, ਜੇ ਸਾਡੀ ਸ਼ੁਰੂਆਤ ਪਹਿਲੀ ਫਿਸ਼ ਦੀ ਵੀਡੀਓ ਦੀ ਹੋਈ ਸੀਗੀ ਨੰਗਲ ਡੈਮ ਤੋਂ, ਤੇ ਉਹ ਅਸੀਂ ਚਾਂਪਾਂ ਦੀ ਬਣਾਈ ਸੀਗੀ। ਤੁਹਾਨੂੰ ਦਿਖਾ ਦਈਏ ਯਾਰ ਜੀ ਚਾਂਪ ਫਿਸ਼, ਇਹ 'ਚ ਪੂਰਾ ਦਾ ਪੂਰਾ ਕੰਡਾ ਹੁੰਦਾ ਆ ਤੇ ਸਿਹਤ ਵਾਸਤੇ ਬੜੀ ਕਹਿੰਦੇ ਜ਼ਬਰਦਸਤ ਹੁੰਦੀ ਆ। ਨਾਲ ਸਾਡੇ ਡਾਕਟਰ ਸਾਹਿਬ ਬੈਠੇ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਮੇਰੇ ਬਾਰੇ, ਇਹਨਾਂ ਬਾਰੇ। ਕਿਉਂ ਭਾਜੀ?
ਬਿਲਕੁਲ ਬਿਲਕੁਲ ਸਰ।
ਤੇ ਹੁਣ ਥੋੜ੍ਹੀ ਥੋੜ੍ਹੀ ਆਪਾਂ ਨਾ ਗ੍ਰੇਵੀ ਐਡ ਕਰੀਏ, ਕਿਉਂਕਿ ਗ੍ਰੇਵੀ ਹੁਣ ਇਹਨਾਂ ਦੀ ਨਾ ਬਾਬਾ ਕਮਾਲ ਦੀ ਹੈ ਜੀ। ਓਏ ਹੋਏ ਹੋਏ। ਤੇ ਵਾਰੀ ਆ ਗਈ ਹੁਣ ਟੇਸਟ ਕਰਨ ਦੀ। ਪਹਿਲਾਂ ਚੈੱਕ ਕਰਦੇ ਆ ਜੀ RS Duggal. ਖਾਣਾ ਕਮਾਲ ਦਾ ਬਾਈ ਵਾਕਈ। ਓਹੋ ਭਾਜੀ, ਮੈਂ ਇੱਕ ਬੇਨਤੀ ਕਰਾਂ, ਸ਼ੁਰੂ ਕਰੋ।
ਨਹੀਂ ਨਹੀਂ, ਲਓ ਜੀ।
ਤੇ ਹੁਣ ਵਾਰੀ ਆ ਗਈ ਨਾਲ ਜਿਹੜਾ ਹੈਗਾ ਓਲਡ ਦੁੱਗਲ, ਉਹਨਾਂ ਦੇ ਚਿਕਨ ਦੀ।
ਮੈਂ ਸੱਚੀ ਗੱਲ ਦੱਸਾਂ, ਇਹਨਾਂ ਨੂੰ ਅੱਡ ਨਹੀਂ ਹੋਣਾ ਚਾਹੀਦਾ ਸੀ। ਮੈਂ ਕਲੀਅਰ ਜਿਹੀ ਗੱਲ ਕਰਦਾ, ਇਹਨਾਂ ਨੂੰ ਅੱਡ ਨਹੀਂ ਹੋਣਾ ਚਾਹੀਦਾ ਸੀ। ਇੰਨਾ ਦਾ ਫਲੇਵਰ ਜੇ ਕਿਤੇ ਇਕੱਠੇ ਹੋ ਜਾਣ ਨਾ, ਮੈਂ ਕਹਿੰਦਾ ਪਤਾ ਨਹੀਂ ਪੰਜਾਬ 'ਚ ਇਹ ਕੀ ਕਰ ਦੇਣਾ, ਜੈਸਾ ਫਲੇਵਰ ਹੈ ਇਹਨਾਂ ਦਾ। ਇਹ ਕਲੀਅਰ ਜਿਹੀ ਗੱਲ ਆ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ, ਇਹ ਸਿਰਫ ਇੱਕ ਪਿਆਰ ਆ ਬੱਗਾ ਜੀ ਹੁਣਾਂ ਦਾ, ਜਿਨ੍ਹਾਂ ਨੇ ਸਾਨੂੰ ਰਿਕਮੈਂਡ ਕੀਤਾ ਸੀਗਾ ਇੱਥੇ ਦੁੱਗਲ ਵਾਲਿਆਂ ਦਾ। ਪਰ ਇੱਥੇ ਆ ਕੇ ਜਦੋਂ ਦੇਖਿਆ ਦੋਨਾਂ ਭਰਾਵਾਂ ਦਾ ਖਾਣਾ, ਓਏ ਹੋਏ ਭਾਜੀ ਕਮਾਲ, ਇਸ ਤੋਂ ਉੱਤੇ ਬਟਰ ਚਿਕਨ ਨਹੀਂ ਹੋ ਸਕਦਾ। ਬੈਸਟ ਬਟਰ ਚਿਕਨ ਹੈ ਜੀ, ਚਾਹੇ ਜਿੱਡੇ ਮਰਜ਼ੀ ਹੋਰ ਬੈਸਟ ਹੋਣ, ਪਰ ਬੈਸਟ ਬਟਰ ਚਿਕਨ ਸਾਨੂੰ ਅੱਜ ਤੱਕ ਦਾ ਬੈਸਟ ਬਟਰ ਚਿਕਨ ਲੱਗਾ। ਤੇ ਬਾਕੀ ਹੁਣ ਜਦ ਤੱਕ ਬਿਰਿਆਨੀ ਟੇਸਟ ਕਰਦੇ ਹਾਂ, ਤੇ ਬਿਰਿਆਨੀ ਆਪਾਂ ਇੱਥੇ ਹੀ ਟੇਸਟ ਕਰ ਲੈਣੀ ਹੈ ਜੀ।
ਆਹ ਲੱਛੇ ਪਰਾਂਠੇ ਨਾਲ ਵੀ ਭਾਜੀ ਇੱਕ ਲੈ ਕੇ ਦੇਖੋ ਬਾਈ।
ਬਿਲਕੁਲ, ਮੈਂ ਨਾ ਚਾਹੁੰਦਾ ਸੀਗਾ ਵੀ ਬਿਰਿਆਨੀ ਨੂੰ ਨਾ ਪਹਿਲਾਂ ਐਵੇਂ ਲਈਏ ਆਪਾਂ ਕਰੀ, ਲੱਛੇ ਪਰਾਂਠੇ ਦਾ ਭਾਜੀ ਬਾਅਦ ਟਰਾਈ ਕਰਦੇ ਹਾਂ, ਪਹਿਲਾਂ ਬਿਰਿਆਨੀ ਜ਼ਰੂਰ ਟੇਸਟ ਕਰ ਲਈਏ ਜੀ। ਇਹ ਜਿਹੜੀ ਬਿਰਿਆਨੀ ਹੈ ਨਾ, ਇਹ ਹੈਗੀ ਆ ਝਟਕੇ ਵਾਲੀ ਬਿਰਿਆਨੀ। ਪਰ ਚਿਕਨ ਬਹੁਤ ਵਧੀਆ ਇਹਨਾਂ ਦਾ ਯਾਰ। ਮਤਲਬ ਜੇ ਬਿਰਿਆਨੀ ਭਾਜੀ ਪੰਜਾਬ 'ਚ ਝਟਕੇ ਵਾਲੀ ਆ ਜਾਏ ਨਾ, ਮੈਂ ਕਹਿੰਦਾ ਜਿਹੜੇ ਬਾਕੀ ਬੰਦੇ ਆ ਖਤਮ ਹੋ ਜਾਣਗੇ, ਐਸੀ ਬਿਰਿਆਨੀ ਭਾਜੀ।
ਪ੍ਰਵਾਸੀਆਂ ਨੂੰ ਮਾਤ ਦਿੱਤੀ ਹੈ ਸਾਡੇ
ਭਾਜੀ ਕੁਛ ਵੀ ਨਹੀਂ ਉਹ ਭਾਜੀ, ਕੁਛ ਵੀ ਨਹੀਂ ਉਹ।
ਪੰਜਾਬੀਆਂ ਨੇ।
ਤੁਸੀਂ ਜਿੰਨੇ ਸ਼ਮਾ ਬਿਰਿਆਨੀ ਵਾਲੇ ਖਾ ਲਓ ਭਾਜੀ, ਉਸ ਤੋਂ ਕਈ ਗੁਣਾ ਬੈਟਰ ਭਾਜੀ।
ਸਭ ਤੋਂ ਵੱਡੀ ਗੱਲ ਆ ਭਾਜੀ, ਹਲਾਲ ਫੂਡ ਨਹੀਂ ਪ੍ਰਮੋਟ ਕਰਦਾ।
ਹਾਂ, ਹਲਾਲ ਫੂਡ ਹੀ ਪ੍ਰਮੋਟ ਕਰਦਾ।
ਸਾਰਾ ਝਟਕਾ ਬਿਰਿਆਨੀ ਆ, ਝਟਕਾ ਹੀ ਚਿਕਨ ਆ।
ਬਿਲਕੁਲ।
ਸੋ ਉਹ ਬੜੀ ਵੱਡੀ ਗੱਲ ਆ ਆਪਣੀ ਪੰਜਾਬੀਆਂ ਵਾਸਤੇ।
ਬਿਲਕੁਲ ਜੀ। ਫਾਈਨਲੀ ਹੁਣ ਵਾਰੀ ਆ ਗਈ ਆਪਣੀ ਫਿਸ਼ ਦੀ। ਇਹ ਫਿਸ਼ ਜਿਹੜੀ ਹੈਗੀ ਆ, ਇਹਨੂੰ ਕਹਿੰਦੇ ਆ ਜੀ ਚਾਂਪ। ਤੇ ਹੁਣ ਕਰਦੇ ਆ ਟਰਾਈ। ਆ ਜਾਓ ਭਾਈ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਜੀ। ਇਹਦੇ ਵਿੱਚ ਕੰਡਾ ਹੁੰਦਾ ਆ, ਧਿਆਨ ਨਾਲ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ ਜੀ। ਬਈ ਚਾਂਪ ਫਿਸ਼ ਬਹੁਤ ਵਧੀਆ, ਪਰ ਗੱਲ ਇਹ ਆ ਵੀ ਜੇ ਤੁਸੀਂ ਇਕੱਲੀ ਚਾਂਪ ਫਿਸ਼ ਖਾਣ ਆਉਣਾ ਆ ਫਿਰ ਓਕੇ ਆ, ਜੇ ਤੁਸੀਂ ਉਸ ਤੋਂ ਬਾਅਦ ਬਟਰ ਚਿਕਨ ਖਾਣਾ ਆ ਫਿਰ ਓਕੇ ਨਹੀਂ। ਕਲੀਅਰ ਗੱਲ ਆ। ਜੇ ਤੁਸੀਂ ਬਟਰ ਚਿਕਨ ਖਾਣਾ, ਇਕੱਲਾ ਬਟਰ ਚਿਕਨ ਹੀ ਖਾਣਾ ਭਾਈ ਸਾਹਿਬ।
RS Duggal spicy.
ਜੇ ਤੁਸੀਂ ਸਪਾਈਸੀ ਖਾਣਾ ਚਾਹੁੰਦੇ ਹੋ ਤੇ RS Duggal ਭਾਜੀ ਕੋਲ ਆ ਜਾਓ। ਜੇ ਤੁਸੀਂ ਥੋੜ੍ਹਾ ਜਿਹਾ ਘੱਟ ਸਪਾਈਸੀ ਖਾਣਾ ਚਾਹੁੰਦੇ ਹੋ ਫਿਰ ਤੁਸੀਂ ਆ ਜਾਓ ਆਪਣੇ ਓਲਡ ਦੁੱਗਲ ਵਾਲਿਆਂ ਕੋਲ, ਜਿਹੜੇ ਨਾਲ ਨਾਲ ਹੀ ਤੋਂ ਹੈ, ਉਹਦੇ ਭਰਾ ਹੀ ਨੇ। ਤੇ ਬਿਰਿਆਨੀ ਬਹੁਤ ਵਧੀਆ, ਬਹੁਤ ਜ਼ਬਰਦਸਤ ਆ, ਟਰਾਈ ਕਰ ਸਕਦੇ ਹੋ। ਜੇ ਤੁਸੀਂ ਇਕੱਲੀ ਫਿਸ਼ ਖਾਣ ਦੇ ਸ਼ੌਕੀਨ ਹੋ ਤੇ ਤੁਹਾਨੂੰ ਨੰਗਲ ਵਾਲਾ ਜਿਹੜਾ ਸਵਾਦ ਆ ਉਹ ਤੁਹਾਨੂੰ ਇੱਥੇ ਰੋਪੜ 'ਚ ਮਿਲ ਜਾਣਾ, ਤੁਹਾਨੂੰ ਬਾਹਲੀ ਦੂਰ ਕਿਤੇ ਖੇਚਲ ਕਰਨ ਦੀ ਲੋੜ ਨਹੀਂ ਪੈਣੀ। ਤੇ ਸੋ ਇਸ ਕਰਕੇ ਹੁਣ ਆਪਾਂ ਇਹਨੂੰ ਫਿਨਿਸ਼ ਕਰੀਏ ਤੇ ਉਹ ਤੋਂ ਬਾਅਦ ਥੱਲੇ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਕਰਦੇ ਹਾਂ ਆਪਣੇ ਵਲੌਗ the and.
ਤੇ ਲਓ ਜੀ, ਇਹ ਹੈ ਜੀ ਸ਼ਾਪ RS Duggal ਭਰਾ ਦੀ ਤੇ ਇਹ ਹੈ ਜੀ Duggal fish and chicken corner the. Clear ਜੀ ਗੱਲ ਆ, ਮੇਨ ਦੋਨਾਂ ਦਾ ਸਵਾਦ ਹੀ ਬਹੁਤ ਵਧੀਆ ਭਾਜੀ। ਤੁਹਾਡੇ ਬਟਰ ਚਿਕਨ ਦੇ ਵਿੱਚ ਜੋ ਸਪਾਈਸ ਸੀਗੇ, ਜੋ ਤੁਹਾਡਾ ਫਲੇਵਰ ਸੀਗਾ, ਬਹੁਤ ਕਮਾਲ ਦਾ ਸੀਗਾ। ਠੀਕ ਹੈ ਜੀ, ਸਪਾਈਸੀ ਖਾਣ ਵਾਲਿਆਂ ਲਈ ਇਹ ਤੁਹਾਡਾ ਇਹ ਇੱਕ ਬਹੁਤ ਵਧੀਆ ਚੀਜ਼ ਆ ਜੀ। ਕਲੀਅਰ ਜੀ ਗੱਲ ਆ, ਸਾਨੂੰ ਵਧੀਆ ਲੱਗੀ। ਚਾਂਪ ਤੁਹਾਡੀ ਜਿਹੜੀ ਸੱਚੀ ਮੈਨੂੰ ਸਾਨੂੰ ਜਿਹੜਾ ਨਾ ਨੰਗਲ ਡੈਮ ਵਾਲਾ ਸਾਨੂੰ ਯਾਦ ਕਰਵਾਤਾ ਭਾਜੀ। ਠੀਕ ਹੈ ਜੀ, ਤੇ ਬਹੁਤ ਵਧੀਆ ਭਾਜੀ, thank you so much. ਤੇ ਨੈਕਸਟ ਟਾਈਮ ਆਵਾਂਗੇ, ਕੁਝ ਹੋਰ ਟਰਾਈ ਕਰਕੇ ਜਾਵਾਂਗੇ। ਠੀਕ ਹੈ ਜੀ, ਤੇ ਹੁਣ ਇੱਧਰ ਬਾਈ ਹੁਣਾਂ ਨੂੰ ਇੱਕ ਵਾਰੀ ਮਿਲ ਲਈਏ ਜੀ।
ਆਓ ਜੀ, ਜੀ ਆਓ।
ਤੇ ਹਾਂਜੀ, ਇੱਧਰ ਮਿਲਦੇ ਆ ਜੀ ਦੁੱਗਲ ਸਾਹਿਬ ਨੂੰ। ਬਾਈ, ਕੀ ਹਾਲ ਆ ਜੀ?
ਹਾਂਜੀ ਸਰ, ਵੱਡੇ ਵੱਡੇ ਦੁੱਗਲ ਕੋਲ।
ਹਾਂਜੀ, ਇੱਧਰ ਵੱਡੇ ਦੁੱਗਲ ਸਾਹਿਬ ਨੇ। ਤੇ ਦੁੱਗਲ ਸਾਹਿਬ, ਬਹੁਤ ਵਧੀਆ ਲੱਗਾ ਜੀ।
Thank you very much.
ਤੇ ਮੈਂ ਇੱਕ ਗੱਲ ਕਹੀ ਸੀ ਵੀਡੀਓ ਦੇ ਵਿੱਚ ਵੀ ਬਾਈ ਜੀ 2 ਮਿੰਟ ਆਇਓ ਇੱਥੇ, ਇੱਥੇ ਆਓ, ਤੁਸੀਂ ਵੀ ਇੱਥੇ ਆਓ।
ਅੱਛਾ ਜੀ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ।
ਮੈਂ ਇੱਕ ਗੱਲ ਕਹੀ ਸੀ ਵੀਡੀਓ ਦੇ ਵਿੱਚ, ਜੇਕਰ ਇਹ ਦੋਨੇ ਦੁੱਗਲ ਇੱਕ ਹੋ ਜਾਣ ਤੇ ਜੋ ਸਵਾਦ ਤੁਹਾਡੇ ਬਟਰ ਚਿਕਨ ਦਾ ਨਾ, ਮੈਂ ਕਹਿੰਦਾ ਪੂਰਾ ਪੰਜਾਬ ਛੱਡੋ, ਪੂਰਾ ਇੰਡੀਆ ਨਹੀਂ ਕਰ ਸਕਦਾ।
ਬਿਲਕੁਲ ਸਹੀ ਹੈ, ਸਹੀ ਗੱਲ ਹੈ।
ਠੀਕ ਹੈ ਜੀ, ਕਿਉਂਕਿ ਮੇਨ ਕਹਿੰਦੇ ਖਾਣੇ ਬੰਦੇ ਨੂੰ ਜੋੜਦੇ ਆ, ਤੋੜਦੇ ਨਹੀਂ। ਇਸ ਕਰਕੇ ਜੋ ਫਲੇਵਰ ਭਾਜੀ ਕਮਾਲ ਦਾ ਸੀਗਾ। ਹਾਂ, ਇੰਨੀ ਗੱਲ ਸੀਗੀ ਬਾਈ ਹੁਣਾਂ ਦਾ ਫਲੇਵਰ ਜਿਹੜਾ ਸਪਾਈਸੀਨੈਸ ਜ਼ਿਆਦਾ ਥੋੜ੍ਹਾ ਥੋੜ੍ਹਾ ਜਿਹਾ ਘੱਟ, ਜਿਹੜਾ ਘੱਟ ਸਪਾਈਸੀ ਖਾਣ ਵਾਲੇ ਬਾਈ ਹੁਣਾਂ ਕੋਲ ਆ ਸਕਦੇ ਆ। ਪਰ ਮੇਨ ਚੀਜ਼ ਮੈਂ ਚਾਹੁੰਦਾ ਵੀ ਆਉਣ ਵਾਲੇ ਸਮੇਂ 'ਚ ਮੈਂ ਕਹਾਂ ਵੀ ਤੁਸੀਂ ਮੈਨੂੰ ਫੋਨ ਕਰੋ, ਬਾਈ ਜੀ ਲਓ ਜੀ, ਅਸੀਂ ਭਰਾਵਾਂ ਨੇ ਇਕੱਠਿਆਂ ਨੇ ਇੱਕ ਵੱਡਾ ਰੈਸਟੋਰੈਂਟ ਓਪਨ ਕੀਤਾ, ਉੱਥੇ ਆਓ ਤੁਸੀਂ।
ਬਿਲਕੁਲ, ਚਲੋ ਪਰਮਾਤਮਾ ਮਿਹਰ ਕਰੇਗਾ, ਇਹ ਵੀ ਤੁਹਾਡੀ ਇੱਛਾ ਪੂਰੀ ਹੋਏਗੀ।
ਠੀਕ ਹੈ ਜੀ, ਇਹ ਬਿਲਕੁਲ ਭਾਜੀ ਬਿਲਕੁਲ, ਕਿਉਂਕਿ ਮੇਨ ਚੀਜ਼ ਗੱਲ ਆ ਵੀ ਕਈ ਇਦਾਂ ਦੇ ਜਗ੍ਹਾ ਨੇ, ਬਾਬਾ ਚਿਕਨ ਹੋ ਗਿਆ, ਬਟਰ ਚਿਕਨ ਸਪੈਸ਼ਲ ਆ ਉਹਨਾਂ ਦਾ, ਪਰ ਤੁਸੀਂ ਉਹਨਾਂ ਦੇ ਬਟਰ ਚਿਕਨ ਨੂੰ ਵੀ ਮਾਤ ਪਾਤੀ ਜੀ ਅੱਜ।
ਹਾਂਜੀ ਹਾਂਜੀ, ਯਾ ਠੀਕ ਹੈ ਜੀ, thank you.
ਸੱਚੀ ਗੱਲ ਆ ਭਾਜੀ, ਤੁਹਾਡਾ ਵਾਕਈ ਇੰਨਾ ਕਮਾਲ ਦਾ ਬਟਰ ਚਿਕਨ ਆ ਵੀ ਮੈਂ ਸੱਚੀ ਗੱਲ ਆ ਵੀ ਅੱਜ ਮੇਰਾ ਸਭ ਤੋਂ ਬੈਸਟ ਬਟਰ ਚਿਕਨ ਮੈਂ ਇੱਥੇ ਰੋਪੜ ਖਾ ਕੇ ਚੱਲਿਆ ਜੀ, ਸੱਚੀ ਗੱਲ ਆ ਜੀ।
Waheguru ਮਿਹਰ ਕਰੇ।
ਤੇ ਬਾਈ ਹੁਣ ਇੱਕ ਬੇਨਤੀ ਆ ਜੀ, ਪਲੀਜ਼ ਤੁਸੀਂ ਐਡਰੈਸ ਬੋਲੋ ਆਪਣਾ ਦੁਕਾਨਾਂ ਦਾ ਜੀ, ਕਿਹੜਾ ਐਡਰੈਸ ਆ ਤੁਹਾਡਾ ਜੀ, ਕਿੱਥੇ ਆਉਣਾ ਜੀ?
ਦੇਖੋ ਜੀ, ਸਾਡੇ ਕੋਲ ਦੇਖੋ ਜੀ Duggal fish and chicken corner, ਇਹਨਾਂ ਦਾ ਜਿਹੜਾ RS Duggal, ਇਹ ਦੁੱਗਲ ਮਾਰਕੀਟ ਹੈ, ਸਾਡੀ ਆਪਣੀ ਮਾਰਕੀਟ ਹੈ ਦੁੱਗਲ ਮਾਰਕੀਟ, ਠੀਕ ਹੈ ਨਾ।
ਵਾਹ ਜੀ ਵਾਹ,
ਨੰਬਰ 2 ਕਲਿਆਣ ਥੀਏਟਰ ਸਾਡੇ ਕੋਲ ਪੈ ਜਾਂਦਾ, ਕਲਿਆਣ ਥੀਏਟਰ। ਔਰ ਇਹ ਫੂਲ ਚੱਕਰ ਮਹੱਲਾ ਹੈ, ਆਰਾਮ ਨਾਲ ਪਤਾ ਲੱਗ ਜਾਏਗਾ ਤੁਹਾਨੂੰ ਰੋਪੜ ਸ਼ਹਿਰ ਦਾ। ਰੋਪੜ ਤਾਂ ਬੱਚੇ ਬੱਚੇ ਨੂੰ ਪੁੱਛ ਲਓ ਕਿ ਦੁੱਗਲ ਕਿੱਥੇ ਹੈ, ਉਹ ਆਪ ਛੱਡਣ ਆਉਣਗੇ ਤੁਹਾਨੂੰ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ, ਹਾਂ, ਬੜੀ ਮਿਹਰਬਾਨੀ ਤੁਹਾਡੀ।
ਵਾਕਈ ਭਾਜੀ ਖਾਣੇ ਤੁਹਾਡੇ ਦੋਨਾਂ ਨੇ ਬਹੁਤ ਕਮਾਲ ਦੇ ਸੀਗੇ ਤੇ ਮੈਂ ਕਹਿੰਦਾ ਵੀ ਸਾਰੇ ਭਰਾ ਸਾਡੇ ਦੁੱਗਲ ਪਰਿਵਾਰ ਦੇ ਕੋਲ ਆਉਣ, ਦੁੱਗਲ ਭਰਾਵਾਂ ਦੇ ਕੋਲ ਆਉਣ ਤੇ ਖਾਣੇ ਟੇਸਟ ਕਰਨ।
ਠੀਕ ਹੈ ਜੀ, thank you very much, ਧੰਨਵਾਦ ਤੁਹਾਡਾ, thank you.
Thank you so much ਭਾਜੀ। ਤੇ ਸੋ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕਮੈਂਟ ਕਰਕੇ ਦੱਸਿਓ ਵੀ ਇਹ ਦੋਨਾਂ ਦੁੱਗਲ ਭਰਾਵਾਂ ਦੇ ਕੋਲ ਕਿੰਨਾ ਕਿੰਨਾ ਨੇ ਖਾਣਾ ਖਾਧਾ ਤੇ ਕਿਹੜਾ ਕਿਹੜਾ ਖਾਣਾ ਉਹਨਾਂ ਨੂੰ ਬੈਸਟ ਲੱਗਾ ਜੀ। So thank you so much. ਤੇ ਤੁਹਾਨੂੰ ਇੱਕ ਚੀਜ਼ ਦੱਸ ਦਈਏ ਵੀ ਇੱਥੇ ਸਾਰਾ ਪਰਿਵਾਰ ਜਿਹੜਾ ਆ ਉਹ ਇਕੱਠੇ ਹੀ ਕੰਮ ਕਰਦੇ ਨੇ ਤੇ ਇਧਰ ਬਾਈ ਹੁਣੀ ਆਪ ਮਿਹਨਤ ਕਰਦੇ ਨੇ, ਆਪ ਰੋਟੀਆਂ ਰੋਟੀਆਂ ਵੀ ਜਿਹੜੇ ਤੰਦੂਰ ਦੇ ਵਿੱਚ ਪ੍ਰੋਪਰਲੀ ਆਪ ਕੰਮ ਕਰਕੇ ਲਾਉਂਦੇ ਨੇ। ਤੇ ਵਾਕਈ ਰੋਟੀ ਵੀ ਇਦਾਂ ਦੀ ਸੀਗੀ ਵੀ ਜਿੱਦਾਂ ਦੀ ਅੱਜ ਕੱਲ੍ਹ ਕਿਤੇ ਨਹੀਂ ਮਿਲਦੀ।
ਸੱਚੀ ਗੱਲ ਆ ਭਾਜੀ।
ਇਹ ਰੋਟੀ ਕਹੋ ਨਾ, ਰੋਟੀ ਆਟੇ ਦੀ ਰੋਟੀ ਹੈ, ਮੈਦੇ ਦੀ ਰੋਟੀ ਨਹੀਂ ਹੈ।
ਹਾਂ, ਬਿਲਕੁਲ ਬਿਲਕੁਲ ਜੀ। ਤੇ ਬਾਈ ਉਹਨਾਂ ਨੇ ਕਹਿਤਾ ਵੀ ਇਹ ਪ੍ਰੋਪਰ ਆਟੇ ਦੀ ਰੋਟੀ ਆ ਤੇ ਆਟੇ ਤੋਂ ਬਿਨਾ ਇਹ ਕਿਤੇ ਵੀ ਮੈਦਾ ਮੂਦਾ ਵਗੈਰਾ ਇੱਥੇ ਕੋਈ ਯੂਜ਼ ਨਹੀਂ ਹੁੰਦਾ।
ਆਟਾ ਯੂਜ਼ ਕਰਦੇ ਆ।
ਤੇ ਵਾਕਈ ਭਾਜੀ ਵਧੀਆ ਲੱਗਾ ਇੱਥੇ ਇੱਕ ਆਪਣੇ ਪੰਜਾਬੀ ਭਰਾਵਾਂ ਦੇ ਕੋਲ ਆ ਕੇ ਤੇ ਪੰਜਾਬੀ ਭਰਾਵਾਂ ਕੋਲ ਇੱਕ ਬੈਸਟ ਬਟਰ ਚਿਕਨ ਖਾ ਕੇ। ਤੇ thank you so much ਭਾਜੀ, ਬਹੁਤ ਬਹੁਤ ਧੰਨਵਾਦ ਜੀ।